ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸੰਗਤ ਜੀ, ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਚਮਚ ਦਹੀਂ ਦੇ ਨਾਲ ਕੀਤਾ ਜਾਣ ਵਾਲਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ ਤੇ ਅੱਜ ਦਾ ਇਹ ਜਿਹੜਾ ਉਪਾਅ ਹੈ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਦੇ ਬੱਚਿਆਂ ਦੇ ਵਿਆਹ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਜਾਂ ਫਿਰ ਰਿਸ਼ਤਾ ਨਹੀਂ ਹੋ ਰਿਹਾ, ਰਿਸ਼ਤਾ ਹੋ ਕੇ ਟੁੱਟ ਜਾਂਦਾ ਹੈ ਜਾਂ ਫਿਰ ਵਿਆਹ ਦੀ ਡੇਟ ਫਿਕਸ ਹੋ ਕੇ ਵਿਆਹ ਕੈਂਸਲ ਹੋ ਜਾਂਦਾ ਹੈ। ਸੋ ਜਿਵੇਂ ਦੀ ਵੀ ਪ੍ਰੋਬਲਮ ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਆ ਰਹੀ ਹੈ, ਤੁਹਾਨੂੰ ਘਬਰਾਉਣ ਦੀ ਕੋਈ ਵੀ ਜ਼ਰੂਰਤ ਨਹੀਂ। ਸਿਰਫ ਇੱਕ ਚਮਚ ਦਹੀਂ ਦੇ ਨਾਲ ਤੁਸੀਂ ਇੱਕ ਛੋਟਾ ਜਿਹਾ ਉਪਾਅ ਕਰਨਾ ਹੈ, ਤੁਹਾਡੀਆਂ ਇਹ ਸਾਰੀਆਂ ਪ੍ਰੋਬਲਮ, ਮੁਸ਼ਕਲਾਂ ਜਿਹੜੀਆਂ ਹਨ ਦੂਰ ਹੋ ਜਾਣਗੀਆਂ। ਜਿਵੇਂ ਆਪਾਂ ਜਾਣਦੇ ਹਾਂ ਕਿ ਇਸ ਪਰੇਸ਼ਾਨੀ ਨੂੰ ਦੂਰ ਕਰਨ ਦੇ ਲਈ ਬਹੁਤ ਸਾਰੇ ਉਪਾਅ ਕੀਤੇ ਜਾਂਦੇ ਹਨ, ਪਰ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਜਿਹੜਾ ਉਪਾਅ ਦੱਸਣ ਜਾ ਰਹੇ ਹਾਂ, ਇਹ ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਆ ਰਹੀ ਮੁਸ਼ਕਲ ਨੂੰ ਦੂਰ ਕਰੇਗਾ। ਇਹ ਉਪਾਅ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਆਪਣੇ ਘਰ ਦੇ ਵਿੱਚ ਪਈ ਹੋਈ ਚੀਜ਼ ਦੇ ਨਾਲ ਹੀ ਕਰਨਾ ਹੈ, ਜਿਸ ਦੇ ਨਾਲ ਬੱਚਿਆਂ ਦੇ ਵਿਆਹ ਦੇ ਜਿਹੜੇ ਉਹ ਤੁਰੰਤ ਬਣ ਜਾਣਗੇ। ਜਿਵੇਂ ਤੁਸੀਂ ਇਹ ਉਪਾਅ ਕਰੋਗੇ, ਉਪਾਅ ਕਰਨ ਤੋਂ ਉਪਰੰਤ ਤੁਸੀਂ ਮੰਨ ਜਾਓਗੇ ਕਿ ਇਹ ਉਪਾਅ ਕਰਨ ਦੇ ਨਾਲ ਤੁਹਾਡੇ ਬੱਚਿਆਂ ਦਾ ਸ਼ੁੱਕਰ ਤੇ ਗੁਰੂ ਜਿਹੜਾ ਹੈ ਉਹ ਮਜ਼ਬੂਤ ਹੋ ਗਿਆ ਹੈ। ਜਿਹੜਾ ਅਸੀਂ ਤੁਹਾਨੂੰ ਉਪਾਅ ਦੱਸਦੇ ਹਾਂ ਵਿਆਹ ਸ਼ਾਦੀ ਦੇ ਵਿੱਚ ਪ੍ਰੋਬਲਮ ਦੇ ਲਈ, ਉਸ ਉਪਾਅ ਨੂੰ ਬੱਚੇ ਖੁਦ ਵੀ ਕਰ ਸਕਦੇ ਹਨ ਅਤੇ ਮਾਤਾ ਪਿਤਾ ਤੇ ਭੈਣ ਭਰਾ ਵੀ ਕਰ ਸਕਦੇ ਹਨ। ਜਿਹੜਾ ਅੱਜ ਦਾ ਤੁਹਾਨੂੰ ਅਸੀਂ ਉਪਾਅ ਦੱਸਣਾ, ਕੋਸ਼ਿਸ਼ ਕਰਿਓ ਕਿ ਇਸ ਉਪਾਅ ਨੂੰ ਤੁਸੀਂ ਮੰਦਰ ਦੇ ਵਿੱਚ ਕਰੋ। ਜੇਕਰ ਤੁਸੀਂ ਮੰਦਰ ਦੇ ਵਿੱਚ ਨਹੀਂ ਕਰ ਸਕਦੇ, ਘਰ ਦੇ ਵਿੱਚ ਕਰਨਾ ਹੈ। ਕਿਸ ਤਰੀਕੇ ਨਾਲ ਕਰਨਾ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਅੰਤ ਤੱਕ ਪੂਰਾ ਜ਼ਰੂਰ ਦੇਖੋ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਹੀ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਓ ਜੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਅਸੀਂ ਕਿਹੜੇ ਦਿਨ ਕਰਨਾ। ਇਸ ਉਪਾਅ ਨੂੰ ਅਸੀਂ ਕਿਸੇ ਵੀ ਸੋਮਵਾਰ ਦੇ ਦਿਨ ਕਰਨਾ ਹੈ। ਅੱਜ ਦਾ ਜਿਹੜਾ ਉਪਾਅ ਹੈ, ਇਸ ਨੂੰ ਤੁਸੀਂ ਬਿਲਕੁਲ ਵੀ ਛੋਟਾ ਨਹੀਂ ਸਮਝਣਾ। ਕਹਿਣ ਤੋਂ ਭਾਵ ਕਿ ਇਸ ਨੂੰ ਤੁਸੀਂ ਈਜੀ ਨਾ ਲੈਣਾ, ਕਿਉਂਕਿ ਇਹ ਅਜਮਾਇਆ ਹੋਇਆ ਉਪਾਅ ਹੈ। ਦੂਸਰੀ ਗੱਲ, ਇਸ ਉਪਾਅ ਦੀ ਇਹ ਖਾਸੀਅਤ ਹੈ ਕਿ ਜਿਵੇਂ ਹੀ ਤੁਸੀਂ ਇਸ ਉਪਾਅ ਨੂੰ ਕਰੋਗੇ, ਕਰਨ ਤੋਂ ਬਾਅਦ ਤੁਰੰਤ ਹੀ ਤੁਹਾਡੇ ਬੱਚਿਆਂ ਦੇ ਵਿਆਹ ਦਾ ਯੋਗ ਬਣੇਗਾ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਮੰਦਰ ਦੇ ਵਿੱਚ ਜਾਣਾ ਪਵੇਗਾ। ਅਗਰ ਤੁਹਾਨੂੰ ਕੋਈ ਪ੍ਰੋਬਲਮ, ਮੁਸ਼ਕਲ ਹੈ ਜਾਂ ਫਿਰ ਤੁਸੀਂ ਮੰਦਰ ਵਿੱਚ ਇਹ ਉਪਾਅ ਨਹੀਂ ਕਰਨਾ ਚਾਹੁੰਦੇ ਜਾਂ ਤੁਸੀਂ ਮੰਦਰ ਦੇ ਵਿੱਚ ਜਾ ਨਹੀਂ ਸਕਦੇ, ਤਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਇਹ ਵੀ ਦੱਸਾਂਗੇ ਕਿ ਜੇਕਰ ਤੁਸੀਂ ਮੰਦਰ ਦੇ ਵਿੱਚ ਨਹੀਂ ਜਾ ਸਕਦੇ ਤਾਂ ਇਸ ਉਪਾਅ ਨੂੰ ਘਰ ਦੇ ਵਿੱਚ ਕਿਹੜੇ ਤਰੀਕੇ ਨਾਲ ਕਰਨਾ ਹੈ, ਕਿਉਂਕਿ ਇਸ ਉਪਾਅ ਦੀ ਇਹ ਖਾਸੀਅਤ ਹੈ ਕਿ ਜੇਕਰ ਅਸੀਂ ਇਸ ਉਪਾਅ ਨੂੰ ਮੰਦਰ ਵਿੱਚ ਕਰਦੇ ਹਾਂ ਤੇ ਫਿਰ ਇਸ ਉਪਾਅ ਦਾ ਸਾਨੂੰ ਜਿਹੜਾ ਫਾਇਦਾ ਹੈ ਉਹ ਤੁਰੰਤ ਹੀ ਮਿਲਣਾ ਸ਼ੁਰੂ ਹੋ ਜਾਂਦਾ ਹੈ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਕੀ ਚਾਹੀਦਾ ਹੈ? ਤੁਸੀਂ ਇੱਕ ਤਾਂਬੇ ਦਾ, ਸਟੀਲ ਦਾ, ਕਿਸੇ ਵੀ ਧਾਤੂ ਦਾ ਤੁਹਾਡੇ ਕੋਲ ਲੋਟਾ ਹੋਵੇਗਾ। ਤੁਸੀਂ ਇੱਕ ਲੋਟਾ ਜਲ ਦਾ ਲੈਣਾ ਹੈ। ਇਸ ਤਰੀਕੇ ਨਾਲ ਇੱਕ ਲੋਟਾ ਜਲ ਲੈਣ ਤੋਂ ਬਾਅਦ ਦੇ ਵਿੱਚ ਤੁਸੀਂ ਪੂਜਾ ਦੀ ਜਿੰਨੀ ਵੀ ਸਮੱਗਰੀ ਹੁੰਦੀ ਹੈ, ਜਿੰਨੀ ਵੀ ਤੁਸੀਂ ਲੈਣਾ ਚਾਹੁੰਦੇ ਹੋ, ਸਾਰੀ ਸਮੱਗਰੀ ਤੁਸੀਂ ਲੈ ਲੈਣੀ ਹੈ। ਇਸ ਦੇ ਨਾਲ ਤੁਹਾਨੂੰ ਚਾਹੀਦਾ ਹੈ ਇੱਕ ਮਿੱਟੀ ਦਾ ਦੀਵਾ। ਇਸ ਤਰੀਕੇ ਦੇ ਨਾਲ ਇਹ ਤੁਹਾਡੀ ਪੂਜਾ ਦਾ ਹਿੱਸਾ ਵੀ ਹੋ ਸਕਦਾ ਹੈ। ਇੱਕ ਲੋਟਾ ਜਲ ਦਾ ਤੇ ਇੱਕ ਦੀਵਾ। ਇਸ ਦੇ ਨਾਲ ਤੁਹਾਨੂੰ ਕੀ ਚਾਹੀਦਾ ਹੈ? ਇੱਕ ਚਮਚ ਦਹੀਂ। ਜੇਕਰ ਤੁਹਾਡੇ ਕੋਲ ਤੁਹਾਡੀ ਭਾਵਨਾ ਦੇ ਅਨੁਸਾਰ ਤੁਸੀਂ ਦਹੀਂ ਜ਼ਿਆਦਾ ਵੀ ਲੈ ਸਕਦੇ ਹੋ ਤਾਂ ਤੁਸੀਂ ਦਹੀਂ ਇੱਕ ਕਟੋਰੀ ਵੀ ਲੈ ਸਕਦੇ ਹੋ, ਨਹੀਂ ਤਾਂ ਤੁਸੀਂ ਦਹੀਂ ਨੂੰ ਇੱਕ ਚਮਚ ਲੈ ਕੇ ਵੀ ਉਪਾਅ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਜਿਹੜੀ ਕਟੋਰੀ ਦੇ ਵਿੱਚ, ਬਰਤਨ ਦੇ ਵਿੱਚ ਤੁਹਾਡੀ ਸਮਰੱਥਾ ਹੈ ਕਿ ਤੁਸੀਂ ਕਟੋਰੀ ਦਹੀਂ ਦੀ ਲੈ ਕੇ ਇਹ ਉਪਾਅ ਕਰ ਸਕਦੇ ਹੋ, ਤਾਂ ਜਿਹੜੀ ਵੀ ਤੁਸੀਂ ਕਟੋਰੀ ਬਰਤਨ ਦੇ ਵਿੱਚ ਦਹੀਂ ਤੁਸੀਂ ਪਾਉਣਾ ਹੈ, ਉਹ ਪਾਉਂਦੇ ਸਮੇਂ ਇਸ ਗੱਲ ਦਾ ਧਿਆਨ ਰੱਖਿਓ ਕਿ ਜਿੱਥੇ ਵੀ ਤੁਸੀਂ ਉਪਾਅ ਕਰਨਾ, ਇਸ ਕਟੋਰੀ ਨੂੰ ਤੁਸੀਂ ਦਹੀਂ ਦੇ ਸਮੇਤ ਤਾਂ ਉੱਥੇ ਹੀ ਛੱਡ ਆਉਣਾ। ਜੇਕਰ ਤਾਂ ਤੁਸੀਂ ਕਟੋਰੀ ਨੂੰ ਛੱਡ ਸਕਦੇ ਹੋ ਤਾਂ ਠੀਕ ਹੈ, ਜੇਕਰ ਨਹੀਂ ਛੱਡ ਸਕਦੇ ਤਾਂ ਤੁਸੀਂ ਡਿਸਪੋਜ਼ਲ ਵਾਲੀ ਜਿਹੜੀ ਕਟੋਰੀ ਹੁੰਦੀ ਹੈ ਉਸ ਦੇ ਵਿੱਚ ਤੁਸੀਂ ਦਹੀਂ ਪਾ ਸਕਦੇ ਹੋ। ਉਸ ਕਟੋਰੀ ਦਹੀਂ ਦੇ ਨਾਲ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਤਰੀਕੇ ਨਾਲ ਤੁਹਾਨੂੰ ਸਮਝਾ ਰਹੇ ਹਾਂ ਤਾਂ ਜੋ ਕਿ ਉਪਾਅ ਕਰਦੇ ਸਮੇਂ ਤੁਸੀਂ ਆਪਣੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਜਾਣੇ ਅਣਜਾਣੇ ਵਿੱਚ ਗਲਤੀ ਨਾ ਕਰੋ। ਇਸ ਤਰੀਕੇ ਨਾਲ ਤੁਸੀਂ ਕਟੋਰੀ ਦਹੀਂ ਦੀ ਵੀ ਲੈ ਸਕਦੇ ਹੋ ਤੇ ਇੱਕ ਚਮਚ ਦਹੀਂ ਵੀ ਲੈ ਸਕਦੇ ਹੋ। ਉਹ ਤੁਹਾਡੀ ਜਿੰਨੀ ਵੀ ਸਮਰੱਥਾ ਹੈ ਤੁਸੀਂ ਓਨੀ ਲੈ ਸਕਦੇ ਹੋ। ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਸਭ ਤੋਂ ਪਹਿਲਾਂ ਤੁਸੀਂ ਭੋਲੇਨਾਥ ਦੇ ਮੰਦਰ ਜਾਣਾ ਹੈ। ਮੰਦਰ ਜਾ ਕੇ ਤੁਸੀਂ ਸਭ ਤੋਂ ਪਹਿਲਾਂ ਭੋਲੇਨਾਥ ਜੀ ਨੂੰ ਅਭਿਸ਼ੇਕ ਕਰਨਾ ਹੈ। ਜਿਹੜਾ ਤੁਸੀਂ ਇੱਕ ਲੋਟਾ ਜਲ ਦਾ ਲੈ ਕੇ ਗਏ ਹੋ ਉਹ ਅਭਿਸ਼ੇਕ ਕਰੋ। ਇਸ ਦੇ ਨਾਲ ਜੇਕਰ ਤੁਸੀਂ ਹੋਰ ਵੀ ਪੂਜਾ ਦੀ ਕੋਈ ਜ਼ਿਆਦਾ ਸਮੱਗਰੀ ਲੈ ਕੇ ਗਏ ਤਾਂ ਉਸ ਦੇ ਨਾਲ ਵੀ ਤੁਸੀਂ ਭੋਲੇਨਾਥ ਜੀ ਨੂੰ ਅਭਿਸ਼ੇਕ ਕਰਨਾ ਹੈ।
ਕਹਿਣ ਤੋਂ ਭਾਵ ਇਹ ਕਿ ਭੋਲੇਨਾਥ ਜੀ ਨੂੰ ਤੁਸੀਂ ਉਹ ਚੜਾਉਣਾ ਹੈ ਤੇ ਜਿਹੜਾ ਤੁਸੀਂ ਇੱਕ ਕਟੋਰੀ ਜਾਂ ਇੱਕ ਚਮਚ ਦਹੀਂ ਲੈ ਕੇ ਗਏ ਹੋ, ਇਸ ਨੂੰ ਤੁਸੀਂ ਭੋਲੇਨਾਥ ਜੀ ਨੂੰ ਨਹੀਂ ਚੜਾਉਣਾ। ਜੇਕਰ ਤੁਸੀਂ ਦਹੀਂ ਭੋਲੇਨਾਥ ਜੀ ਨੂੰ ਚੜਾਉਣਾ ਚਾਹੁੰਦੇ ਹੋ ਤਾਂ ਇਸ ਸਮੱਗਰੀ ਤੋਂ ਅਲੱਗ ਤੋਂ ਤੁਸੀਂ ਦਹੀਂ ਆਪਣੇ ਘਰ ਤੋਂ ਲੈ ਕੇ ਜਾਣਾ ਹੋਵੇਗਾ, ਕਿਉਂਕਿ ਜਿਹੜਾ ਵੀ ਅਸੀਂ ਉਪਾਅ ਦੇ ਲਈ ਦਹੀਂ ਲੈ ਕੇ ਗਏ ਹਾਂ, ਚਾਹੇ ਇੱਕ ਕਟੋਰੀ ਹੋਵੇ, ਚਾਹੇ ਇੱਕ ਚਮਚਾ ਹੋਵੇ, ਉਹ ਤੁਸੀਂ ਭੋਲੇਨਾਥ ਜੀ ਨੂੰ ਚੜਾਉਣਾ। ਉਹ ਅਸੀਂ ਉਪਾਅ ਦੇ ਲਈ ਲੈ ਕੇ ਗਏ ਹਾਂ। ਇਸ ਤਰੀਕੇ ਨਾਲ ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਜਿਹੜਾ ਤੁਸੀਂ ਇੱਕ ਦੀਵਾ ਲੈ ਕੇ ਆਏ ਹੋ, ਉਸ ਦੀਵੇ ਨੂੰ ਤੁਸੀਂ ਉੱਥੇ ਅਰਪਿਤ ਕਰ ਦੇਣਾ ਹੈ। ਤੇ ਇਸ ਤਰੀਕੇ ਨਾਲ ਜੇਕਰ ਆਪਾਂ ਗੱਲ ਕਰੀਏ, ਅਸੀਂ ਜੋ ਵੀ ਚੀਜ਼ ਆਪਾਂ ਪਰਮਾਤਮਾ ਨੂੰ ਚੜਾਉਂਦੇ ਹਾਂ, ਉਹ ਪਰਮਾਤਮਾ ਉਹ ਚੀਜ਼ ਨੂੰ ਰੱਖਦੇ ਹਨ ਆਪਣੇ ਕੋਲ। ਜੇਕਰ ਅਸੀਂ ਖਾਣ ਪੀਣ ਵਾਲੀ ਕੋਈ ਚੀਜ਼ ਚੜਾਉਂਦੇ ਹਾਂ ਤੇ ਉਹ ਪਰਮਾਤਮਾ ਸਾਡੀ ਚੀਜ਼ ਨੂੰ ਖਾਂਦੇ ਹਨ। ਇਹ ਤੁਹਾਡੀ ਸ਼ਰਧਾ ਭਾਵਨਾ ਹੁੰਦੀ ਹੈ। ਚੀਜ਼ ਭਾਵੇਂ ਇੱਕ ਚੁਟਕੀ ਭਰ ਹੋਵੇ, ਭਾਵੇਂ ਇੱਕ ਵੱਡਾ ਬਰਤਨ ਹੋਵੇ, ਕਿਉਂਕਿ ਆਪਾਂ ਸਾਰੇ ਹੀ ਜਾਣਦੇ ਹਾਂ ਪਰਮਾਤਮਾ ਐਸੀ ਕੋਈ ਵੀ ਚੀਜ਼ ਨਹੀਂ ਜਿਸ ਨੂੰ ਨਾ ਤਾਂ ਉਹ ਲੈਂਦੇ ਹਨ ਤੇ ਨਾ ਹੀ ਉਹ ਖਾਂਦੇ ਹਨ। ਇਸ ਤਰੀਕੇ ਨਾਲ ਸਿਰਫ ਤੇ ਸਿਰਫ ਜੇਕਰ ਆਪਾਂ ਚੀਜ਼ ਪਹੁੰਚਾਉਣ ਦੀ ਗੱਲ ਕਰੀਏ ਤਾਂ ਸਾਡੀ ਭਾਵਨਾ ਸ਼ਰਧਾ ਪਰਮਾਤਮਾ ਤੱਕ ਪਹੁੰਚਦੀ ਹੈ। ਸਾਡੀ ਸ਼ਰਧਾ ਭਾਵਨਾ ਸੱਚੀ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੀਆਂ ਇਹ ਵਸਤੂਆਂ ਪਦਾਰਥ ਹੁੰਦੇ ਹਨ, ਇਹ ਉੱਥੇ ਦੇ ਉੱਥੇ ਰਹਿੰਦੇ ਹਨ। ਇਸ ਤਰੀਕੇ ਨਾਲ ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਜਿਹੜੀ ਤੁਸੀਂ ਕਟੋਰੀ ਜਾਂ ਚਮਚ ਦਹੀਂ ਲੈ ਕੇ ਆਏ ਹੋ, ਉਸ ਨੂੰ ਤੁਸੀਂ ਹੱਥ ਦੇ ਵਿੱਚ ਲੈ ਲੈਣਾ ਹੈ ਤੇ ਭੋਲੇਨਾਥ ਜੀ ਅੱਗੇ ਆਪਣੇ ਬੱਚਿਆਂ ਦੇ ਵਿਆਹ ਦੇ ਲਈ ਤੁਸੀਂ ਪ੍ਰਾਰਥਨਾ ਕਰਨੀ ਸ਼ੁਰੂ ਕਰ ਦੇਣੀ ਹੈ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਹਲਦੀ ਜਿਵੇਂ ਗੁਰੂ ਬ੍ਰਹਿਸਪਤੀ ਦਾ ਪ੍ਰਤੀਕ ਹੈ, ਸਾਰੀਆਂ ਪ੍ਰੋਬਲਮ ਨੂੰ ਹਲਦੀ ਦੂਰ ਕਰਦੀ ਹੈ। ਇਸ ਤਰੀਕੇ ਨਾਲ ਜਿਹੜਾ ਦਹੀਂ ਹੁੰਦਾ ਹੈ, ਇਹ ਸ਼ੁੱਕਰ ਦਾ ਪ੍ਰਤੀਕ ਹੁੰਦਾ ਹੈ ਤੇ ਇਸ ਦੇ ਨਾਲ ਹਮੇਸ਼ਾ ਦਹੀਂ ਦੇ ਨਾਲ ਜਿਹੜਾ ਸਾਡਾ ਸ਼ੁੱਕਰ ਹੁੰਦਾ ਹੈ ਉਹ ਸਟਰੋਂਗ ਹੁੰਦਾ ਹੈ। ਜਿਹੜਾ ਸ਼ੁੱਕਰ ਗ੍ਰਹਿ ਹੁੰਦਾ ਹੈ, ਉਸ ਦੇ ਨਾਲ ਸਾਡੇ ਘਰ ਦੀਆਂ ਬਹੁਤ ਸਾਰੀਆਂ ਪ੍ਰੋਬਲਮ ਦੂਰ ਹੁੰਦੀਆਂ ਨੇ, ਪਤੀ ਪਤਨੀ ਦੇ ਰਿਸ਼ਤੇ ਮਜ਼ਬੂਤ ਹੁੰਦੇ ਹਨ। ਅਸੀਂ ਆਪਣੀ ਆਉਣ ਵਾਲੀ ਜ਼ਿੰਦਗੀ ਵਿੱਚ ਦੁਖੀ ਰਹਾਂਗੇ ਜਾਂ ਸੁਖੀ ਰਹਾਂਗੇ, ਸਾਰੀਆਂ ਜੋ ਵੀ ਚੀਜ਼ਾਂ ਨੇ ਇਹ ਸਾਨੂੰ ਸ਼ੁੱਕਰ ਗ੍ਰਹਿ ਦੇ ਦੁਆਰਾ ਹੀ ਪ੍ਰਾਪਤ ਹੁੰਦੀਆਂ ਨੇ। ਇਸ ਤਰੀਕੇ ਨਾਲ ਉਸ ਦਹੀਂ ਦੀ ਕਟੋਰੀ ਨੂੰ ਹੱਥ ਦੇ ਵਿੱਚ ਲੈ ਕੇ ਜੇਕਰ ਮਾਤਾ ਇਸ ਉਪਾਅ ਨੂੰ ਕਰ ਰਹੀ ਹੈ ਆਪਣੇ ਬੱਚਿਆਂ ਦੇ ਵਿਆਹ ਦੇ ਲਈ, ਤੇ ਇਸ ਤਰੀਕੇ ਨਾਲ ਉਹ ਪਰਮਾਤਮਾ ਦੇ ਅੱਗੇ ਆਪਣੀ ਅਰਦਾਸ ਕਰਨ ਕਿ ਸਾਡੇ ਬੱਚਿਆਂ ਦੇ ਵਿਆਹ ਵਿੱਚ ਆ ਰਹੀ ਪ੍ਰੋਬਲਮ ਨੂੰ ਦੂਰ ਕਰਨਾ ਤੇ ਜਲਦੀ ਤੋਂ ਜਲਦੀ ਸਾਡੇ ਬੱਚਿਆਂ ਦੇ ਵਿਆਹ ਦਾ ਯੋਗ ਬਣਾਉਣਾ। ਇਸ ਤਰੀਕੇ ਨਾਲ ਜੇਕਰ ਬੱਚੇ ਇਹ ਉਪਾਅ ਕਰ ਰਹੇ ਹਨ ਤਾਂ ਉਹ ਵੀ ਇਸ ਤਰੀਕੇ ਨਾਲ ਆਪਣੀ ਪ੍ਰਾਰਥਨਾ ਕਰਨ। ਇਸ ਤਰੀਕੇ ਨਾਲ ਇਹ ਪ੍ਰਾਰਥਨਾ ਕਰਨ ਤੋਂ ਬਾਅਦ ਦੇ ਵਿੱਚ ਜਿਹੜਾ ਦਹੀਂ ਹੋਵੇਗਾ, ਦਹੀਂ ਭੋਲੇਨਾਥ ਜੀ ਦੇ ਸ਼ਿਵਲਿੰਗ ਤੇ ਤੁਸੀਂ ਕੋਲ ਰੱਖ ਦੇਣਾ। ਇਸ ਤਰੀਕੇ ਨਾਲ ਹੱਥ ਜੋੜਦੇ ਹੋਏ ਪਰਮਾਤਮਾ ਨੂੰ ਅਰਦਾਸ ਕਰਦੇ ਹੋਏ ਇਸ ਦਹੀਂ ਨੂੰ ਪਰਮਾਤਮਾ ਅੱਗੇ ਹੱਥ ਜੋੜ ਕੇ ਅਰਦਾਸ ਕਰਦੇ ਹੋਏ ਪਰਮਾਤਮਾ ਨੂੰ ਦਹੀਂ ਸਵੀਕਾਰ ਕਰਨ ਦੀ ਤੁਸੀਂ ਅਰਦਾਸ ਕਰਨੀ, ਪਰਮਾਤਮਾ ਅੱਗੇ ਪ੍ਰਾਰਥਨਾ ਕਰਨੀ।
ਤਾਂ ਜੋ ਪਰਮਾਤਮਾ ਸਾਡੇ ਦੁਆਰਾ ਚੜਾਏ ਗਏ ਦਹੀਂ ਨੂੰ ਸਵੀਕਾਰ ਕਰਨ ਤੇ ਸਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਆ ਰਹੀਆਂ ਪ੍ਰੋਬਲਮ ਨੂੰ ਦੂਰ ਕਰਨ। ਸਾਡੇ ਬੱਚਿਆਂ ਦਾ ਸ਼ੁੱਕਰ ਤੇ ਗੁਰੂ ਜਿਹੜਾ ਉਹ ਸਟਰੋਂਗ ਹੋਵੇ। ਇਸ ਤਰੀਕੇ ਨਾਲ ਬੱਚਿਆਂ ਦੇ ਵਿਆਹ ਦੇ ਸੰਬੰਧਿਤ ਪ੍ਰੋਬਲਮ ਨੂੰ ਲੈ ਕੇ ਜਿਹੜੀ ਤੁਸੀਂ ਇਹ ਕਿਰਿਆ ਉਪਾਅ ਮੰਦਰ ਦੇ ਵਿੱਚ ਕੀਤਾ ਹੈ, ਜੇਕਰ ਤੁਸੀਂ ਇਸ ਉਪਾਅ ਨੂੰ ਘਰ ਦੇ ਵਿੱਚ ਕਰਨਾ ਚਾਹੁੰਦੇ ਹੋ, ਜਿਵੇਂ ਕਿ ਅਸੀਂ ਤੁਹਾਨੂੰ ਸ਼ੁਰੂ ਵਿੱਚ ਦੱਸਿਆ ਸੀ ਕਿ ਅਗਰ ਤੁਸੀਂ ਉਪਾਅ ਘਰ ਦੇ ਵਿੱਚ ਕਰਨਾ ਚਾਹੁੰਦੇ ਹੋ, ਮੰਦਰ ਨਹੀਂ ਕਰਨਾ ਚਾਹੁੰਦੇ, ਤਾਂ ਤੁਸੀਂ ਇੱਥੇ ਇੱਕ ਪ੍ਰਕਿਰਿਆ ਇਸ ਪ੍ਰੋਸੈਸ ਦੇ ਨਾਲ ਕਰੋ। ਇਹ ਤੁਸੀਂ ਉਪਾਅ ਕਰਕੇ ਜਿਵੇਂ ਕਿ ਛੋਟੇ ਸ਼ਿਵਲਿੰਗ ਦੇ ਕੋਲ, ਜਿਵੇਂ ਕਿ ਤੁਹਾਡੇ ਘਰ ਵਿੱਚ ਛੋਟਾ ਸ਼ਿਵਲਿੰਗ ਹੋਵੇਗਾ, ਉਸ 'ਤੇ ਤੁਸੀਂ ਇਸੇ ਹੀ ਤਰੀਕੇ ਨਾਲ ਤੁਸੀਂ ਜਲ ਚੜਾਉਣਾ ਹੈ, ਜਿਹੜਾ ਦੀਵਾ ਉਸ ਨੂੰ ਪ੍ਰਚਲਿਤ ਕਰਨਾ ਹੈ। ਦਹੀਂ ਨੂੰ ਹੱਥ ਦੇ ਵਿੱਚ ਲੈ ਕੇ ਬੇਨਤੀ ਪ੍ਰਾਰਥਨਾ ਕਰਦੇ ਹੋਏ ਤੁਸੀਂ ਦਹੀਂ ਨੂੰ ਸ਼ਿਵਲਿੰਗ ਦੇ ਕੋਲ ਰੱਖ ਦਿਓ। ਜੇਕਰ ਤੁਸੀਂ ਮੰਦਰ ਵਿੱਚ ਦਹੀਂ ਲੈ ਕੇ ਆਓਗੇ ਤਾਂ ਦਹੀਂ ਨੂੰ ਤੁਸੀਂ ਉੱਥੇ ਕਟੋਰੀ ਦੇ ਸਮੇਤ ਮੰਦਰ ਵਿੱਚ ਛੱਡਣਾ ਹੋਵੇਗਾ। ਜੇਕਰ ਤੁਸੀਂ ਘਰ ਦੇ ਵਿੱਚ ਇਹ ਉਪਾਅ ਕਰੋਗੇ ਤਾਂ ਫਿਰ ਤੁਸੀਂ ਇਸ ਦਹੀਂ ਦੀ ਕਟੋਰੀ ਨੂੰ ਮੰਦਰ ਦੇ ਵਿੱਚ ਇਹ ਉਪਾਅ ਕਰਨ ਉਪਰੰਤ ਤੁਸੀਂ ਪਹੁੰਚਾਉਣਾ ਹੋਵੇਗਾ। ਭਗਵਾਨ ਭੋਲੇਨਾਥ ਦੇ ਮੰਦਰ ਤੁਸੀਂ ਇਸ ਦਹੀਂ ਨੂੰ ਪਹੁੰਚਾਉਣਾ ਹੋਵੇਗਾ। ਇਸ ਉਪਾਅ ਨੂੰ ਤੁਸੀਂ ਇਸ ਤਰੀਕੇ ਨਾਲ ਘਰ ਦੇ ਵਿੱਚ ਵੀ ਕਰ ਸਕਦੇ ਹੋ। ਕਿਸੇ ਦੇ ਹੱਥ ਦਹੀਂ ਤੁਸੀਂ ਮੰਦਰ ਵਿੱਚ ਭੇਜ ਸਕਦੇ ਹੋ। ਜੇਕਰ ਤੁਸੀਂ ਇਹ ਉਪਾਅ ਘਰ ਦੇ ਵਿੱਚ ਨਹੀਂ ਕਰਨਾ ਚਾਹੁੰਦੇ, ਮੰਦਰ 'ਚ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਹ ਉਪਾਅ ਮੰਦਰ ਵਿੱਚ ਵੀ ਕਰ ਸਕਦੇ ਹੋ। ਤੁਸੀਂ ਇਸ ਉਪਾਅ ਨੂੰ ਸੋਮਵਾਰ ਦੇ ਦਿਨ ਕਰ ਸਕਦੇ ਹੋ। ਜੇਕਰ ਕਰਨਾ ਚਾਹੋ ਤਾਂ ਤੁਸੀਂ ਜਿਹੜਾ ਸਾਉਣ ਦਾ ਮਹੀਨਾ ਹੁੰਦਾ ਹੈ, ਉਸ ਮਹੀਨੇ ਵਿੱਚ ਵੀ ਕਰਨਾ ਬਹੁਤ ਹੀ ਲਾਭਦਾਇਕ ਹੁੰਦਾ ਹੈ। ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਦਾ ਉਪਾਅ ਵਧੀਆ ਲੱਗਾ ਤੇ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।